ਭਾਜੀ ਦੇਖੋ, ਅਸੀਂ ਹੁਣ ਇੱਥੇ ਆ ਕੇ ਨਾ ਛੇਵੀਂ ਪਾਤਸ਼ਾਹੀ ਦੇ ਚਰਨ ਛੋਹ ਧਰਤੀ ਤੇ ਆਏ ਹਾਂ ਅਸੀਂ, ਠੀਕ ਹੈ, ਤੇ ਇਹ ਤੋਂ ਵੱਡਾ ਸਾਡੇ ਲਈ ਕੁਝ ਨਹੀਂ ਹੋ ਸਕਦਾ। ਅਸੀਂ ਆਏ ਹਾਂ ਇੱਥੇ, ਆਪਣਾ ਜੋ ਪ੍ਰੋਗਰਾਮ ਹੋਇਆ ਬਹੁਤ ਵਧੀਆ ਹੋਇਆ, ਧਾਰਮਿਕ ਕਿਸੇ ਦੇ ਬਾਣੀ ਕੰਨਾਂ 'ਚ ਪਈ ਭਾਜੀ, ਇਹ ਤੋਂ ਵੱਡਾ ਹੋਰ ਕੀ ਹੋ ਸਕਦਾ। ਬਾਕੀ ਅਸੀਂ ਵੀ ਇਹੀ ਚਾਹੁੰਦੇ ਹਾਂ ਵੀ ਜਿਹੜੇ ਗਾਂਹ ਵੀ ਆ ਉਹ ਵੀ ਇਹੀ ਸਿੱਖਣ, ਇਹੀ ਚੀਜ਼ਾਂ ਕਰਨ।
ਹੁੰਦਾ ਸਾਰਿਆਂ ਨੂੰ ਚਾਅ, ਪੁੱਤ ਦੇ ਵਿਆਹ ਦਾ ਹੁੰਦਾ ਸਾਰਿਆਂ ਨੂੰ ਚਾਅ, ਨੀ ਪੁੱਤ ਦੇ ਵਿਆਹ ਦਾ ਹੁੰਦਾ ਸਾਰਿਆਂ ਨੂੰ ਚਾਅ।
ਇਹ ਇਕੱਲੇ ਦੋ ਦਿਲ ਨਹੀਂ ਮਿਲੇ, ਦੋ ਸੋਚਾਂ ਵੀ ਮਿਲੀਆਂ।
ਬਿਲਕੁਲ ਜੀ, ਬਿਲਕੁਲ।
ਇਹ ਕਿੰਨੀ ਖੁਸ਼ੀ ਹੁੰਦੀ ਹੈ ਵੀ ਸੋਚ ਮਿਲ ਗਈ?
ਬਹੁਤ ਜ਼ਿਆਦਾ ਖੁਸ਼ੀ ਹੁੰਦੀ ਜੀ, ਪਰ ਦੋਨਾਂ ਬੱਚਿਆਂ ਦੀ ਸਹਿਮਤੀ ਨਾਲ। ਕਈ ਵਾਰੀ ਇੱਕ ਨਿਆਣੇ ਦੇ ਵਿਚਾਰ ਵੱਖਰੇ ਹੁੰਦੇ ਆ ਕਿ ਮੈਂ ਹਾਈ ਫਾਈ ਪੈਲਸ ਵਿੱਚ ਕਰਨਾ, ਇੱਕ ਦੇ ਅਲੱਗ ਹੁੰਦੇ ਆ, ਤੇ ਮੁੰਡਾ ਨੇ ਬਾਹਰ ਕੰਮ ਤੋਂ ਨਿਊਜ਼ੀਲੈਂਡ ਤੋਂ ਆ ਕੇ ਵੀ ਆਪਣੀ ਸੋਚ ਉਹ ਆਪਣੇ ਵਿਰਸੇ ਨਾਲ ਸੋਚ ਕੇ ਰੱਖੀ ਆ।
ਅੱਛਾ, ਬਾਹਰੋਂ ਆਏ ਆ।
ਹਾਂਜੀ ਹਾਂਜੀ। ਤੇ ਸੋ ਦੋਨਾਂ ਪਰਿਵਾਰਾਂ ਨੂੰ ਅਸੀਂ ਬਹੁਤ ਬਹੁਤ ਵਧਾਈ ਦਿੰਦੇ ਆ। ਤੇ ਸੋ ਤੁਸੀਂ ਦੇਖਿਆ ਵੀ ਸੰਗਤਾਂ ਇਮੋਸ਼ਨਲ ਵੀ ਹੋਈਆਂ, ਧਾਰਮਿਕ ਵਿਚਾਰ ਸੁਣੇ।
ਕੰਨਾਂ ਵਿੱਚ ਬੋਲ ਪੈਂਦੇ ਨੇ ਬਿਨਾਈ ਦੇ, ਅਮਨ ਵਾਲੇ ਸਾਰੇ ਸ਼ਗਨ ਮਨਾਈ ਦੇ।
ਅਸੀਂ ਇੱਕ ਵੱਖਰਾ ਜਿਹੜੀ ਸੋਚ ਸੀਗੀ, ਇਹ ਮੇਰੀ ਸਿਸਟਰ ਆ, ਆਹ ਸਾਡੇ ਜੀਜਾ ਜੀ ਨੇ, ਇਹਨਾਂ ਦੀ ਜਿਹੜੀ ਸੋਚ ਸੀਗੀ, ਇਹਨਾਂ ਦੀ ਸੋਚ ਨੇ ਇੰਨਾ ਕੁ ਪ੍ਰਭਾਵਿਤ ਕੀਤਾ ਸਾਰਿਆਂ ਨੂੰ ਕਿ ਅੱਜ ਅਸੀਂ ਇੱਕ ਵੱਖਰਾ ਦਿਖਾਲਣ ਦੀ ਕੋਸ਼ਿਸ਼ ਕੀਤੀ ਆ।
ਹੁੰਦੇ ਸਾਰੇ ਆਪਣੇ, ਆਏ ਹੁੰਦੇ ਮਿੱਤਰ ਪਿਆਰੇ ਆਪਣੇ, ਆਏ ਹੁੰਦੇ ਮਿੱਤਰ ਪਿਆਰੇ ਆਪਣੇ।
ਮਹਿਸੂਸ ਕਰਦੇ ਆ ਕਿ ਬੱਚਿਆਂ ਦੀ ਸੋਚ ਦੇ ਉੱਤੇ, ਕਿਉਂਕਿ ਅਕਸਰ ਆਪਾਂ ਵਿਆਹਾਂ ਤੇ ਡੀਜੇ ਵਗੈਰਾ, ਚਲੋ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਅਲੱਗ-ਅਲੱਗ ਪ੍ਰੋਗਰਾਮ ਆ। ਸੋ ਸਾਡੇ ਅੱਜ ਦੇ ਯੂਥ ਦੇ ਬੱਚਿਆਂ ਦੀ ਇਹੀ ਸੋਚ ਸੀਗੀ ਕਿ ਇਤਿਹਾਸਕ ਗੁਰਦੁਆਰਾ ਛੇਵੇਂ ਪਾਤਸ਼ਾਹੀ ਦਾ ਗੁਰਦੁਆਰਾ ਪਿੰਡ ਲੜੋਆ ਜ਼ਿਲ੍ਹਾ Nawanshahr ਦੇ ਵਿੱਚ ਸਥਿਤ ਵਾ, ਕਿ ਇੱਥੋਂ ਅਸੀਂ ਆਪਣੇ ਰਿਸ਼ਤੇ ਦੀ ਨੀਂਹ ਰੱਖਣ ਜਾ ਰਹੇ ਹਾਂ। ਅਸੀਂ ਸਮਾਜ ਨੂੰ ਇੱਕ ਸੇਧ ਦੇਣੀ ਚਾਹੁੰਦੇ। ਇਹਨਾਂ ਦੀ ਸੋਚ ਦੋਨਾਂ ਜੀਆਂ ਦੀ ਇਹੀ ਸੀਗੀ, ਕੁੜੀ ਮੁੰਡੇ ਦੀ। ਅਸੀਂ ਫਿਰ ਸਾਰੇ ਪਰਿਵਾਰਾਂ ਨੇ ਇਹਨਾਂ ਦੀ ਸਹਿਮਤੀ ਨਾਲ ਆਪਣੀ ਸਹਿਮਤੀ ਜਤਾਈ।
ਵਿਆਹ ਹੋ ਗਿਆ ਕਿ ਨਹੀਂ?
ਨਹੀਂ,
ਫਿਰ ਤੁਸੀਂ ਵੀ ਆਪਣੇ ਵਿਆਹ ਤੇ dhadhi jatha ਲਵਾਓਗੇ?
ਮੈਂ ਖੁਦ ਵੀ ਇੱਦਾਂ ਹੀ ਕਰੂੰਗਾ।
ਠੀਕ ਹੈ ਜੀ, ਇਹ ਗੱਲ ਸਭ ਤੋਂ ਵਧੀਆ ਹੈ, ਇਹ ਗੱਲ ਸਭ ਤੋਂ ਵਧੀਆ ਕਿ
ਜੇ ਮੈਂ ਆਪਣੀ ਭੈਣ ਦਾ ਵਿਆਹ ਇੱਦਾਂ ਕੀਤਾ ਤੇ ਮੈਂ ਖੁਦ ਵੀ ਗਾਂਹ ਨਹੀਂ ਚਾਹੁੰਦਾ ਵੀ ਹਾਂ ਜਿੱਥੇ ਮੈਂ ਵਿਆਹ ਕਰਾਵਾਂ ਉਹ ਵੀ ਕੁੜੀ ਵਾਲੇ ਇੱਦਾਂ ਮਤਲਬ ਨਜਾਇਜ਼ ਖਰਚਾ ਕਰਨ।
ਨਜਾਇਜ਼ ਖਰਚਾ ਨਾ ਕਰ। ਬਹੁਤ ਚੰਗੀ ਸੋਚ।
ਅਸੀਂ ਇਹੀ ਚਾਹੁੰਦੇ ਹਾਂ ਵੀ ਸਾਰੇ ਖਰਚਾ ਘੱਟ ਕਰਨ, ਇੱਦਾਂ ਦਾ ਵਿਆਹ ਹੋ ਸਕਦਾ ਆ।
ਲਓ ਜੀ, ਤੁਹਾਡੇ ਤੋਂ ਤੁਹਾਡੇ ਸਾਲਾ ਸਾਹਿਬ ਸਭ ਤੋਂ ਪਹਿਲਾਂ ਪ੍ਰਭਾਵਿਤ ਹੋ ਗਏ।
ਨਹੀਂ ਨਹੀਂ ਨਹੀਂ।
ਲਓ ਜੀ, ਅਸੀਂ ਜੀਂਦਾ ਜਾਗਦਾ ਸਬੂਤ ਦਿੱਤਾ। ਸਾਡੇ ਪਹਿਲਵਾਨ ਭੀਮ ਸਿੰਘ ਜੀ ਨੇ ਅੱਜ ਦਾ ਵਿਆਹ ਦੇਖ ਕੇ ਇਮੋਸ਼ਨਲ ਹੋ ਗਏ, ਸਿੱਖੀ ਅਸੂਲਾਂ ਨਾਲ ਜੁੜ ਗਏ। ਇਹ ਵੀ ਕਹਿੰਦੇ ਮੈਂ ਆਪਣੇ ਵਿਆਹ ਤੱਕ ਸਿੰਘ ਸੱਜ ਕੇ ਤੇ ਇੱਦਾਂ ਵਿਆਹ ਕਰਨਾ ਜੀ।
ਗਲਤ ਪਿਰਤ ਪਾ ਲਈ ਤੇ ਅਸੀਂ ਵੀ ਮੱਸੇ ਰੰਗੜ ਨੂੰ ਉਹ ਜਿਹੜੀ ਆ ਸ਼ਾਬਾਸ਼ ਦਿੱਤੀ ਹੈ ਕਿ ਉਹਨਾਂ ਵੀ ਕੰਜਰੀਆਂ ਨਚਾਈਆਂ, ਉਹਨਾਂ ਵੀ ਸ਼ਰਾਬ ਤੇ ਕਬਾਬ ਦਾ ਦੌਰ ਚਲਾਇਆ। ਤੇ ਜੇ ਆਪਾਂ ਹੁਣ ਸ਼ਰੇਆਮ ਹੀ ਉਹ ਕਰਨ ਲੱਗ ਪਏ ਸ਼ਰਾਬ ਦਵਾ ਸ਼ਰਾਬ ਤੇ ਸ਼ਬਾਬ ਦਾ ਜਿਹੜਾ ਦੌਰ ਹੈ, ਕਬਾਬ ਜਿਹੜਾ ਚੱਲਦਾ ਜੀ, ਉਹ ਤੋਂ ਹਟ ਕੇ ਇਸ ਤਰੀਕੇ ਦੇ ਨਾਲ ਗੁਰੂ ਘਰ ਦੇ ਵਿੱਚ ਇਹ ਕਾਰਜ ਕਰਨੇ ਬਹੁਤ ਚੰਗੀ ਗੱਲ ਹੈ। ਗੁਰੂ ਮਹਾਰਾਜ ਇੱਦਾਂ ਦੀ ਸੁਮੱਤ ਸਾਰਿਆਂ ਨੂੰ ਬਖਸ਼ਿਸ਼ ਕਰਨ।
ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ ਸਾਥੀਓ। ਲੜੋਆ ਵਿਖੇ ਹੋਏ ਵਿਆਹ ਸਮਾਰੋਹ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਮਿੱਟੀ ਦੀ ਖੁਸ਼ਬੂ ਅਤੇ ਸੰਸਕਾਰਾਂ ਦੀ ਮਹਿਕ ਨਜ਼ਰ ਆਈ। ਇਹ ਵਿਆਹ ਸਿਰਫ ਵਿਆਹ ਨਹੀਂ, ਸਗੋਂ ਦੋ ਦਿਲਾਂ ਦਾ, ਦੋ ਪਰਿਵਾਰਾਂ ਦਾ ਅਜਿਹਾ ਮਿਲਨ ਸੀ ਜਿਸ ਵਿੱਚ ਇੱਕ ਸੰਦੇਸ਼ ਵੀ ਸੀ ਕਿ ਮਾਡਰਨ ਹੋਣਾ ਗਲਤ ਨਹੀਂ, ਪਰ ਆਪਣੀਆਂ ਜੜ੍ਹਾਂ ਨਾਲ ਜੁੜੇ ਰਹਿਣਾ ਅੱਜ ਦੇ ਸਮੇਂ ਦੀ ਸਭ ਤੋਂ ਵੱਡੀ ਜ਼ਰੂਰਤ ਹੈ। ਇਸ ਵਿਆਹ ਵਿੱਚ ਡੀਜੇ ਦਾ ਸ਼ੋਰ ਬਿਲਕੁਲ ਨਹੀਂ ਸੀ। ਇਸ ਵਿਆਹ ਵਿੱਚ ਸ਼ਰਾਬ ਅਤੇ ਕਬਾਬ ਦੀ ਬਿਲਕੁਲ ਵੀ ਵਰਤੋਂ ਨਹੀਂ ਕੀਤੀ ਗਈ। ਸਗੋਂ ਇਸ ਵਿਆਹ ਸਮਾਰੋਹ ਵਿੱਚ dhadhi jatha ਵੱਲੋਂ ਵਿਆਹ ਵਿੱਚ ਆਏ ਹੋਏ ਮਹਿਮਾਨਾਂ ਨੂੰ ਵਾਰਾਂ ਸੁਣਾ ਕੇ ਆਪਣੇ ਇਤਿਹਾਸ ਨਾਲ ਜੋੜਿਆ ਗਿਆ। ਸੱਚੀਓ ਅੱਜ ਦੇ ਜ਼ਮਾਨੇ ਵਿੱਚ ਹਰ ਵਿਆਹ ਵਿੱਚ ਜਿੱਥੇ ਡੀਜੇ ਦਾ ਬਹੁਤ ਸ਼ੋਰ ਹੁੰਦਾ ਹੈ, ਜਿੱਥੇ ਰੰਗ ਬਰੰਗੀਆਂ ਲਾਈਟਾਂ ਦਾ ਰੰਗ ਚੜਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉੱਥੇ ਇਹ ਵਿਆਹ ਸਮਾਰੋਹ ਇੱਕ ਮਿਸਾਲ ਦੇ ਵਾਂਗ ਸਾਦਗੀ ਦੇ ਰੰਗ ਵਿੱਚ ਵੱਖਰੀ ਚਮਕ ਵਿਖੇਰਦਾ ਨਜ਼ਰ ਆਇਆ। ਆਓ ਦੇਖਦੇ ਹਾਂ ਇਸ ਵਿਆਹ ਸਮਾਰੋਹ ਦੀਆਂ ਤਸਵੀਰਾਂ।
ਨੀ ਪੁੱਤ ਦੇ ਵਿਆਹ ਦਾ ਹੁੰਦਾ ਸਾਰਿਆਂ ਨੂੰ ਚਾਅ, ਪੁੱਤ ਦੇ ਵਿਆਹ ਦਾ ਹੁੰਦਾ ਸਾਰਿਆਂ ਨੂੰ ਚਾਅ, ਨੀ ਪੁੱਤ ਦੇ ਵਿਆਹ ਦਾ ਹੁੰਦਾ ਸਾਰਿਆਂ ਨੂੰ ਚਾਅ। ਭਾਗਾਂ ਵਾਲਾ ਦਿਨ ਹੁੰਦਾ ਕੁੜੀ ਮਾਈ ਦਾ, ਖੁਸ਼ੀਆਂ ਦੇ ਵਿੱਚ ਫੁੱਲੇ ਨੀ ਸਮਾਈ ਦਾ। ਉਹ ਭਾਗਾਂ ਵਾਲਾ ਦਿਨ ਹੁੰਦਾ ਕੁੜਮਾਈ ਦਾ, ਖੁਸ਼ੀਆਂ ਦੇ ਵਿੱਚ ਫੁੱਲੇ ਨੀ ਸਮਾਈ ਦਾ, ਖੁਸ਼ੀਆਂ ਦੇ ਵਿੱਚ ਫੁੱਲੇ ਨੀ ਸਮਾਈ ਦਾ। ਹੁੰਦਾ ਜੋ ਖਰਚੇ ਉਹਦੀ ਨਹੀਂ ਕੀ ਪਰਵਾਹ, ਹੁੰਦਾ ਜੋ ਖਰਚੇ ਉਹਦੀ ਨਹੀਂ ਕੀ ਪਰਵਾਹ, ਧੀ ਪੁੱਤ ਦੇ ਵਿਆਹ ਦਾ ਹੁੰਦਾ ਸਾਰਿਆਂ ਨੂੰ ਚਾਅ, ਧੀ ਪੁੱਤ ਦੇ ਵਿਆਹ ਦਾ ਹੁੰਦਾ ਸਾਰਿਆਂ ਨੂੰ ਚਾਅ।
ਜੀ ਜਤਿੰਦਰ ਭਾਜੀ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਅੱਜ ਦੇ ਦਿਹਾੜੇ ਦੀਆਂ।
ਹਾਂਜੀ
ਅਮੂਮਨ ਅਸੀਂ ਦੇਖਦੇ ਆ ਕਿ ਵਿਆਹਾਂ 'ਚ ਸ਼ੋਰ ਸ਼ਰਾਬਾ ਬਹੁਤ ਹੁੰਦਾ, ਡੀਜੇ ਲੱਗਦਾ, ਸ਼ਰਾਬ ਵੀ ਸਜਾਈ ਜਾਂਦੀ ਹੈ, ਲੇਕਿਨ ਇਹ ਵਿਆਹ ਬਹੁਤ ਸਿੰਪਲ ਹੈ।
ਹਾਂਜੀ
ਇਹ ਮੈਂ ਸਮਝਦਾ ਕਿ ਦੋ ਦਿਲਾਂ ਦਾ ਇਕੱਲਾ ਮਿਲਨ ਨਹੀਂ ਹੈ, ਦੋ ਸੋਚਾਂ ਦਾ ਵੀ ਮਿਲਨ ਹੈ। ਇਹ ਮਨ 'ਚ ਵਿਚਾਰ ਕਿੱਥੇ ਹੈ ਕਿ ਵਿਆਹ ਤੇ ਆਪਾਂ dhadhi jatha ਨੂੰ ਲਵਾਉਣਾ ਤੇ ਵਿਆਹ ਸਿੰਪਲ ਰੱਖਣਾ?
ਭਾਜੀ, ਪਹਿਲਾਂ ਤੁਹਾਡਾ ਬਹੁਤ ਧੰਨਵਾਦ, ਠੀਕ ਹੈ, ਤੁਸੀਂ ਆਏ ਇੱਥੇ ਪਹਿਲੇ, ਤੁਹਾਡਾ ਬਹੁਤ ਧੰਨਵਾਦ। ਭਾਜੀ ਪਤਾ ਕੀ ਚੱਕਰ ਹੈ, ਦੇਖੋ ਆਪਾਂ ਵਿਆਹ ਸ਼ਾਦੀਆਂ ਬਹੁਤ ਦੇਖਦੇ ਹਾਂ, ਲੱਚਰਤਾ ਹੁੰਦੀ ਭਾਜੀ ਉੱਥੇ, ਸਾਰੇ ਲੱਚਰਤਾ ਤੇ ਆਹੀ ਕੁਛ ਚੱਲਦਾ ਹੈ ਭਾਜੀ। ਡੀਜੇ ਤੇ ਡਾਂਸਰਾਂ ਨੱਚਦੇ ਆ, ਸ਼ਰਾਬਾਂ ਪੀਂਦੇ ਆ। ਆਪਣੀ ਇੱਦਾਂ ਦੀ ਸੋਚ ਨਹੀਂ ਸੀਗੀ। ਆਪਣੀ ਆਪਣੀ ਪਾਰਟਨਰ ਦੇ ਨਾਲ ਗੱਲਬਾਤ ਹੋਈ, ਅਸੀਂ ਗੱਲ ਕੀਤੀ ਵੀ ਆਪਾਂ ਕੁਛ ਵਧੀਆ ਕਰਨਾ ਆ ਜੋ ਦੁਨੀਆ ਨੂੰ ਸੇਧ ਦੇਈਏ, ਚੰਗੇ ਪਾਸੇ ਲੈ ਕੇ ਚੱਲੀਏ, ਠੀਕ ਹੈ। ਤੇ ਫਿਰ ਅਸੀਂ ਸਲਾਹ ਕੀਤੀ ਆਪਣੇ ਪਾਰਟਨਰ ਨਾਲ ਤੇ ਅਸੀਂ ਆਪਣੀ ਫੈਮਿਲੀ ਨਾਲ ਸਲਾਹ ਕੀਤੀ। ਫੈਮਿਲੀ ਵਾਲਿਆਂ ਨੇ ਵੀ ਸਾਡਿਆਂ ਨੇ ਕਿਹਾ ਵੀ ਤੁਸੀਂ ਬਹੁਤ ਵਧੀਆ ਚੀਜ਼ ਸੋਚੀ ਆ ਤੇ ਸਾਨੂੰ ਐਪਰੀਸ਼ੀਏਟ ਕੀਤਾ। ਉਹੀ ਅਸੀਂ ਆਪਣੇ ਬਾਕੀ ਫੈਮਿਲੀ ਨਾਲ ਕੀਤੀ, ਫਿਰ ਆਪਣੇ ਰਿਸ਼ਤੇਦਾਰਾਂ ਨਾਲ, ਮਾਮਾ ਜੀ ਉਹਨਾਂ ਨਾਲ ਕੀਤੀ। ਤੇ ਸਾਨੂੰ ਇਹੀ ਆ ਵੀ ਸਾਡੇ ਤੋਂ ਕੋਈ ਸਿੱਖੇ, ਚੰਗੇ ਪਾਸੇ ਜਾਵੇ।
ਅੱਛਾ, ਜਿਹੜੇ ਦੇਖ ਰਹੇ ਹੁਣ ਸੀਜ਼ਨ, ਵੈਡਿੰਗ ਸੀਜ਼ਨ ਸ਼ੁਰੂ ਹੋ ਗਿਆ, ਕੀ ਸੁਨੇਹਾ ਦੋਗੇ? ਕਿਉਂਕਿ ਨਾ ਇੱਥੇ ਮੈਂ ਦੇਖਿਆ ਮਾਹੌਲ ਸਪਿਰਚੁਅਲ ਸੀਗਾ, ਉਹਦਾ ਮਾਹੌਲ ਸਪਿਰਚੁਅਲ ਸੀ।
ਹੂੰ
ਆਮ ਉਮਰ ਕੀ ਹੁੰਦਾ ਕਿ ਡੀਜੇ ਦੇ ਸ਼ੋਰ ਸ਼ਰਾਬੇ 'ਚ ਰੱਬ ਨੂੰ ਭੁੱਲ ਜਾਈਦਾ, ਜਦਕਿ ਸਭ ਤੋਂ ਪਹਿਲਾਂ ਧੰਨਵਾਦ ਉਹਨਾਂ ਦਾ ਹੋਣਾ ਚਾਹੀਦਾ।
ਹਾਂਜੀ, ਬਿਲਕੁਲ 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 ਭਾਜੀ।
ਇੱਥੇ ਧੰਨਵਾਦ ਸੀਗਾ, ਕੀ ਕਹੋਗੇ
ਭਾਜੀ ਦੇਖੋ, ਅਸੀਂ ਹੁਣ ਇੱਥੇ ਆ ਕੇ ਨਾ ਛੇਵੀਂ ਪਾਤਸ਼ਾਹੀ ਦੇ ਚਰਨ ਛੋਹ ਧਰਤੀ ਤੇ ਆਏ ਹਾਂ ਅਸੀਂ, ਠੀਕ ਹੈ।
ਜੀ?
ਤੇ ਇਹ ਤੋਂ ਵੱਡਾ ਸਾਡੇ ਲਈ ਕੁਛ ਨਹੀਂ ਹੋ ਸਕਦਾ। ਅਸੀਂ ਆਏ ਹਾਂ ਇੱਥੇ, ਆਪਣਾ ਜੋ ਪ੍ਰੋਗਰਾਮ ਹੋਇਆ ਬਹੁਤ ਵਧੀਆ ਹੋਇਆ, ਧਾਰਮਿਕ, ਕਿਸੇ ਦੇ ਬਾਣੀ ਕੰਨਾਂ 'ਚ ਪਈ ਭਾਜੀ, ਇਹ ਤੋਂ ਵੱਡਾ ਹੋਰ ਕੀ ਹੋ ਸਕਦਾ। ਬਾਕੀ ਅਸੀਂ ਵੀ ਇਹੀ ਚਾਹੁੰਦੇ ਹਾਂ ਵੀ ਜਿਹੜੇ ਗਾਂਹ ਵੀ ਆ ਉਹ ਵੀ ਇਹੀ ਸਿੱਖਣ, ਇਹੀ ਚੀਜ਼ਾਂ ਕਰਨ, ਕੋਈ ਚੰਗੇ ਪਾਸੇ ਜਾਣ।
ਤੁਹਾਡਾ ਕੱਲ ਤੁਹਾਡਾ ਕੱਲਿਆਂ ਦਾ ਫੈਸਲਾ ਸੀ, ਭਾਬੀ ਨਾਲ ਪੂਰੀ ਸਲਾਹ ਸੀ?
ਨਹੀਂ ਨਹੀਂ ਭਾਜੀ, ਸਾਡਾ ਪਹਿਲਾਂ ਆਪਸ 'ਚ ਅਸੀਂ ਸਲਾਹ ਕੀਤੀ, ਇਹਨਾਂ ਦੀ ਵੀ ਇਹੀ ਰਾਏ ਸੀਗੀ, ਸਾਡੀ ਵੀ ਇਹੀ ਰਾਏ ਸੀਗੀ। ਫਿਰ ਅਸੀਂ ਫੈਮਿਲੀ ਨਾਲ ਡਿਸਕਸ ਕੀਤੀ, ਫੈਮਿਲੀ ਵੀ ਸਾਡੀ ਨੇ ਇਹੀ ਕਿਹਾ ਵੀ ਤੁਸੀਂ ਚੰਗੀ ਚੀਜ਼ ਚੰਗੀ ਚੀਜ਼ ਸੋਚੀ ਆ, ਇੱਦਾਂ ਹੀ ਕਰੋ। ਤੇ ਬਿਲਕੁਲ ਭਾਜੀ, ਬਹੁਤ ਧੰਨਵਾਦ।
ਖੁਸ਼ ਹੋ ਜੀ ਤੁਸੀਂ? ਮਾਮਾ ਜੀ ਨਾਲ ਗੱਲ ਕਰ ਲਈਏ ਜੀ।
ਜੀ। ਸਤਿ ਸ੍ਰੀ ਅਕਾਲ ਜੀ। ਸੂਰੀ ਸਾਹਿਬ ਜੀ, ਅਸੀਂ ਤੁਹਾਡਾ ਬਹੁਤ ਹੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਦਿਲ ਦੀਆਂ ਗਹਿਰਾਈਆਂ ਤੋਂ, ਜਿਹੜਾ ਤੁਸੀਂ ਇਸ ਮੌਕੇ ਤੇ ਪਹੁੰਚੇ ਆ ਤੇ ਆਪਣੇ ਕੈਮਰੇ ਵਿੱਚ ਤਸਵੀਰਾਂ ਕੈਦ ਕੀਤੀਆਂ। ਸੋ ਅਸੀਂ ਬੜਾ ਮਾਣ ਮਹਿਸੂਸ ਕਰਦੇ ਹਾਂ ਕਿ ਬੱਚਿਆਂ ਦੀ ਸੋਚ ਦੇ ਉੱਤੇ, ਕਿਉਂਕਿ ਅਕਸਰ ਆਪਾਂ ਵਿਆਹਾਂ ਤੇ ਡੀਜੇ ਵਗੈਰਾ, ਚਲੋ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਅਲੱਗ-ਅਲੱਗ ਪ੍ਰੋਗਰਾਮ ਆ। ਸੋ ਸਾਡੇ ਅੱਜ ਦੇ ਯੂਥ ਦੇ ਬੱਚਿਆਂ ਦੀ ਇਹੀ ਸੋਚ ਸੀਗੀ ਕਿ ਇਤਿਹਾਸਕ ਗੁਰਦੁਆਰਾ ਛੇਵੇਂ ਪਾਤਸ਼ਾਹੀ ਦਾ ਗੁਰਦੁਆਰਾ ਪਿੰਡ ਲੜੋਆ, ਜ਼ਿਲ੍ਹਾ Nawanshahr ਦੇ ਵਿੱਚ ਸਥਿਤ ਵਾ, ਕਿ ਇੱਥੋਂ ਅਸੀਂ ਆਪਣੇ ਰਿਸ਼ਤੇ ਦੀ ਨੀਂਹ ਰੱਖਣ ਜਾ ਰਹੇ ਹਾਂ। ਅਸੀਂ ਸਮਾਜ ਨੂੰ ਇੱਕ ਸੇਧ ਦੇਣੀ ਚਾਹੁੰਦੇ। ਇਹਨਾਂ ਦੀ ਸੋਚ ਦੋਨਾਂ ਜੀਆਂ ਦੀ ਇਹੀ ਸੀਗੀ, ਕੁੜੀ ਮੁੰਡੇ ਦੀ। ਅਸੀਂ ਫਿਰ ਸਾਰੇ ਪਰਿਵਾਰਾਂ ਨੇ ਇਹਨਾਂ ਦੀ ਸਹਿਮਤੀ ਨਾਲ ਆਪਣੀ ਸਹਿਮਤੀ ਜਤਾਈ। ਸੋ ਅੱਜ ਢਾਡੀ ਵਾਰਾਂ ਲੱਗੀਆਂ, ਤੁਸੀਂ ਹਾਲ ਵਿੱਚ ਦੇਖਿਆ ਤਸਵੀਰਾਂ ਯੋਧਿਆਂ ਦੀਆਂ ਲੱਗੀਆਂ ਆ, ਉਹਨਾਂ ਵੱਲ ਦੇਖ ਕੇ ਹੋਰ ਵੀ ਕਿਸੇ ਨੂੰ ਕੋਈ ਨਾ ਕੋਈ ਸੇਧ ਆਉਂਦੀ ਆ ਤੇ ਸੋ ਕੋਈ ਨਾ ਕੋਈ ਆਪਣਾ ਵਿਚਾਰ ਬਦਲਦਾ। ਵੈਸੇ ਸਾਡੀ ਸਾਰਿਆਂ ਨੂੰ ਪ੍ਰੇਰਨਾ ਆ ਬਈ ਸਮੇਂ ਦੇ ਨਾਲ ਵਾਧੂ ਖਰਚਿਆਂ ਤੋਂ ਪਰਹੇਜ਼ ਰੱਖ ਸਕਦੇ ਤੁਸੀਂ, ਇਸ ਤਰ੍ਹਾਂ ਦਾ ਵਿਆਹ ਕਰਨ 'ਚ ਕਰਨਾ ਚਾਹੀਦਾ ਤਾਂ ਜੋ ਰਿਸ਼ਤਾ ਸਾਲੋ ਸਾਲ ਐਨ ਦੋਹਾਂ ਧਿਰਾਂ ਦਾ ਪਿਆਰ ਬਣਿਆ ਰਹੇ। ਸਾਨੂੰ ਬਹੁਤ ਮਾਣ ਮਹਿਸੂਸ ਹੁੰਦਾ ਦੋਨਾਂ ਬੱਚਿਆਂ ਉੱਤੇ। ਤਾਂ ਬਾਕੀ ਤੁਸੀਂ ਦੇਖਿਆ ਆ ਵੀ ਢਾਡੀ ਵਾਰਾਂ ਨੇ ਵੀ ਨਿਹਾਲ ਕੀਤਾ, ਵਿਆਹ ਦੀਆਂ ਜਿਹੜੀਆਂ ਵਾਰਾਂ ਸੁਣਾਈਆਂ ਨਿਹਾਲ ਕੀਤਾ। ਸੰਗਤਾਂ ਨੇ ਬੜੇ ਹੀ ਚਾਅ ਦੇ ਸਤਿਕਾਰ ਦੇ ਨਾਲ ਆਪਣੇ ਦੇਖਿਆ। ਜਿਵੇਂ ਵੈਸ਼ਨੂੰ ਵਿਆਹ ਤਾਂ ਤੁਸੀਂ ਦੇਖਿਆ, ਪਰ ਵੈਸ਼ਨੂੰ ਜਿਹੜਾ ਪ੍ਰੋਗਰਾਮ ਵੀ ਪਹਿਲੀ ਵਾਰ ਦੇਖਿਆ ਹੋਊਗਾ। ਅਸੀਂ ਬਹੁਤ ਮਾਣ ਮਹਿਸੂਸ ਕਰਦੇ ਹਾਂ, ਆਪਣੇ ਬੱਚਿਆਂ ਨੂੰ ਬੜਾ ਫਖਰ ਹੋਇਆ, ਇਹਨਾਂ ਦੀ ਖੁਆਇਸ਼ ਸੀਗੀ, ਅਸੀਂ ਇਹਨਾਂ ਦੇ ਨਾਲ ਸਹਿਮਤ ਹੋਏ ਹਾਂ।
ਮਤਲਬ ਆਪ ਰੀਤੀ ਰਿਵਾਜ ਸਮਝਣ ਦਾ ਵੀ ਮੌਕਾ ਮਿਲਿਆ।
ਬਿਲਕੁਲ ਜੀ,
ਜਿਹੜੀਆਂ ਨਵੀਂ ਜਿਹੜੀਆਂ ਬੱਚੀਆਂ ਇੱਥੇ ਪਹੁੰਚੀਆਂ ਸੀਗੀਆਂ, ਮੈਂ ਦੇਖ ਰਿਹਾ ਸੀ ਬਜ਼ੁਰਗ ਬੀਬੀਆਂ ਬੱਚੀਆਂ ਗੌਰ ਨਾਲ ਸੁਣ ਰਹੇ ਸੀਗੇ।
ਹਾਂਜੀ,
ਇੱਕ ਦੋ ਤਾਂ ਬੀਬੀ ਦੇ ਅੱਖ 'ਚ ਮੈਂ ਹੰਝੂ ਵੀ ਦੇਖਿਆ ਨਾ, ਉਹ ਜਦੋਂ ਸਪਿਰਚੁਅਲੀ ਤੁਸੀਂ ਜੁੜ ਜਾਂਦੇ ਆ ਰੂਹਾਨੀਅਤ ਨਾਲ ਜੁੜਦੇ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਰੂਹ
ਜੀ। ਅੱਛਾ, ਮੈਂ ਪਹਿਲਾਂ ਕਹਿ ਕੇ ਹਟਿਆ ਜੀ, ਇਹ ਇਕੱਲੇ ਦੋ ਦਿਲ ਨਹੀਂ ਮਿਲੇ, ਦੋ ਸੋਚਾਂ ਵੀ ਮਿਲੀਆਂ।
ਬਿਲਕੁਲ ਜੀ ਬਿਲਕੁਲ, ਬਹੁਤ ਜ਼ਿਆਦਾ ਖੁਸ਼ੀ ਹੁੰਦੀ ਜੀ।
ਇਹ ਕਿੰਨੀ ਖੁਸ਼ੀ ਹੁੰਦੀ ਹੈ ਵੀ ਸੋਚ ਮਿਲ ਗਈ।
ਬ- ਦੋਨਾਂ ਬੱਚਿਆਂ ਦੀ ਸਹਿਮਤੀ ਨਾਲ। ਕਈ ਵਾਰੀ ਇੱਕ ਨਿਆਣੇ ਦੇ ਵਿਚਾਰ ਵੱਖਰੇ ਹੁੰਦੇ ਆ ਕਿ ਮੈਂ ਹਾਈ ਫਾਈ ਪੈਲਸ ਵਿੱਚ ਕਰਨਾ, ਇੱਕ ਦੇ ਅਲੱਗ ਹੁੰਦੇ ਆ, ਤੇ ਮੁੰਡਾ ਨੇ ਬਾਹਰ ਕੰਮ ਤੋਂ ਨਿਊਜ਼ੀਲੈਂਡ ਤੋਂ ਆ ਕੇ ਵੀ ਆਪਣੀ ਸੋਚ ਉਹ ਆਪਣੇ ਵਿਰਸੇ ਨਾਲ ਸੋਚ ਕੇ ਰੱਖੀ ਆ।
ਅੱਛਾ, ਬਾਹਰੋਂ ਆਏ ਆ
ਹਾਂਜੀ ਹਾਂਜੀ। ਤੇ ਸੋ ਅ, ਦੋਨਾਂ ਪਰਿਵਾਰਾਂ ਨੂੰ ਅਸੀਂ ਬਹੁਤ ਬਹੁਤ ਵਧਾਈ ਦਿੰਦੇ ਆ। ਤੇ ਸੋ ਤੁਸੀਂ ਦੇਖਿਆ ਵੀ ਸੰਗਤਾਂ ਇਮੋਸ਼ਨਲ ਵੀ ਹੋਈਆਂ, ਧਾਰਮਿਕ ਵਿਚਾਰ ਸੁਣੇ ਉਹਨਾਂ 'ਚ ਕਿਤੇ ਨਾ ਕਿਤੇ ਉਹ ਧਾਰਮਿਕ ਵਿਚਾਰਾਂ ਨੇ ਘਰ ਕੀਤਾ ਹੋਊਗਾ, ਤੇ ਅਸੀਂ ਬਹੁਤ ਖੁਸ਼ੀ ਮਹਿਸੂਸ ਕਰਦੇ ਹਾਂ ਤੇ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਅਚਾਨਕ ਲੰਘਦੇ ਲੰਘਦੇ ਕਿਤੇ ਇਹ ਵੀ ਵਿਆਹ ਨਿਗਾਹ ਮਾਰ ਲਈ।
ਜੀ।
ਹੋਰ ਤੁਸੀਂ ਖਬਰਾਂ ਬਹੁਤ ਪਰੇ ਤੋਂ ਪਰੇ ਲਾਉਂਦੇ ਰਹਿੰਦੇ ਆ, ਤੇ ਚਲੋ ਇਹ ਵੀ ਖਬਰ ਤੁਸੀਂ ਨੋਟ ਕੀਤੀ, ਵਧੀਆ ਕੀਤੀ ਆ, ਇੱਕ ਨਵੀਂ ਅ, ਪੀੜ੍ਹੀ ਨੂੰ, ਸਮਾਜ ਨੂੰ ਨਵੀਂ ਸੇਧ ਦੇਣ ਦੀ ਕੋਸ਼ਿਸ਼ ਕੀਤੀ ਆ ਜੀ।
ਅੱਛਾ, ਤੁਹਾਨੂੰ ਕਿਹੜੀ ਗੱਲ ਨੇ ਇਮੋਸ਼ਨਲ ਕੀਤਾ? ਇੱਕ ਹੁੰਦਾ ਨਾ ਕਿ ਖੁਸ਼ੀ ਦੇ ਹੰਝੂ ਆ ਗਏ,
ਸਾਨੂੰ ਬਸ ਜੇ ਬੱਚਿਆਂ ਦੀ ਸੋਚ ਦੇ ਔਰ ਢਾਡੀ ਵਾਰਾਂ ਨੇ ਵਿਆਹ ਦੀਆਂ ਜਿਹੜੀਆਂ ਵਾਰਾਂ ਲਾਈਆਂ ਸੁਣਾਈਆਂ, ਉਹ ਸਾਨੂੰ ਜਿਹੜੀਆਂ ਭੁੱਲ ਚੁੱਕੀਆਂ ਸੀਗੀਆਂ, ਉਹਨੇ ਉਹ ਗੁਰੂਆਂ ਦੇ ਵੇਲੇ ਦੀਆਂ ਵਿਆਹ ਦੀਆਂ ਵਾਰਾਂ ਸੁਣਾਈਆਂ ਵੀ ਕਿਵੇਂ ਕਾਰਜ ਕੀਤੇ ਜਾਂਦੇ ਸੀ। ਹੁਣ ਉਹ ਸਾਨੂੰ ਉਹ ਉਹ ਗੱਲਾਂ ਨੇ ਇਮੋਸ਼ਨਲ ਕੀਤਾ। ਨਹੀਂ ਅਸੀਂ ਗਾਣੇ ਤੇ ਨੱਚ ਟੱਪ ਕੇ ਭੰਗੜਾ ਪਾ ਕੇ ਘਰ ਨੂੰ ਆ ਜਾਂਦੇ ਆ।
ਮਤਲਬ ਆਪਾਂ ਸਮਝੇ ਕਿ ਜਿਹੜੇ ਮਹਿਮਾਨ ਆਏ ਸੀ ਉਹਨੇ ਇਕੱਲਾ ਵਿਆਹ ਨਹੀਂ ਦੇਖਿਆ, ਉਹ ਜੜ੍ਹਾਂ ਨਾਲ ਵੀ ਜੁੜੇ ਆ।
ਹਾਂਜੀ, ਬਸ ਬਸ ਜੀ, ਉਹ ਉਹ ਇੱਕ ਧਾਰਮਿਕ ਇਮੋਸ਼ਨਲ ਵੀ ਹੋਏ ਆ, ਧਾਰਮਿਕ ਰੀਤੀ ਰਿਵਾਜਾਂ ਦੇ ਨਾਲ ਜੁੜੇ ਆ, ਬੜੇ ਪਿਆਰ ਨਾਲ ਉਹਨੀ ਯੋਧਿਆਂ ਦੀ ਫੋਟੋਆਂ, ਉਹਦੀਆਂ ਸੈਲਫੀਆਂ ਲਈਆਂ ਕੋਲ ਖੜ੍ਹ ਕੇ, ਹਾਲ ਵਿੱਚ ਮਤਲਬ ਚਾਰ ਚੁਫੇਰੇ ਘੁੰਮ ਕੇ ਦੇਖਿਆ ਉਹਨੂੰ।
ਹਾਂ।
ਤੇ ਅਸੀਂ ਕਮੇਟੀ ਦਾ ਵੀ ਬੜਾ ਹੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਹਾਲ ਇਹ ਤਿਆਰ ਕੀਤਾ, ਲੋਕਾਂ ਨੂੰ ਮਤਲਬ ਬਾਹਰ ਭਟਕਣ ਦੀ ਬਜਾਏ ਘੱਟ ਖਰਚੇ ਦੇ ਵਿੱਚ ਔਰ ਵਧੀਆ ਰੋਹ ਰੀਤਾਂ ਦੇ ਨਾਲ ਬੰਧਨ ਵਿੱਚ ਬੰਧਨ ਦੇ ਉਪਰਾਲਾ ਕੀਤਾ ਜੀ।
ਅੱਛਾ, ਵੱਡੀ ਗੱਲ ਇਹ ਕੋਈ ਰੁੱਸਿਆ ਵੀ ਨਹੀਂ ਉਹ ਉੱਦਾਂ ਦੇ ਵਿਆਹਾਂ 'ਚ ਜਿੱਥੇ ਸ਼ਰਾਬ ਚੱਲਦੀ ਹੁੰਦੀ ਹੈ ਹਨਾ,
ਬ- ਰੁੱਸਣਾ ਜੀ, ਉਹ ਰੁੱਸਣਾ ਫਿਰ ਤਾਂ ਦਾਰੂ ਪੀ ਕੇ ਦਿਮਾਗ ਘੁੰਮ ਜਾਂਦਾ।
ਮੇਨ ਕਾਰਨ ਹੀ ਰੁੱਸਣ ਦਾ ਦਾਰੂ ਦਾ।
ਹੁਣ ਗੁਰੂ ਸਾਹਿਬ ਦਾ ਜਦੋਂ ਪ੍ਰਸ਼ਾਦ ਖਾਧਾ ਤੇ ਮਨ ਨੂੰ ਸ਼ਾਂਤੀ ਆਉਣੀ, ਰੁੱਸਣਾ ਇੱਥੇ ਕਿੱਥੇ ਸੀਗਾ?
ਠਹਿਰਾਵ ਆ ਜਾਂਦਾ ਨਾ ਮਨ 'ਚ।
ਬਿਲਕੁਲ ਜੀ, ਮਹਾਰਾਜ ਦੀ ਜਦੋਂ ਰਜ਼ਾ ਦੇ ਵਿੱਚ ਉਹ ਫਿਰ ਰੁੱਸ ਰਸਾਈਏ ਨਹੀਂ ਹੁੰਦੇ। ਜਦੋਂ ਆਪਾਂ ਰਜ਼ਾ ਤੋਂ ਬਾਹਰ ਕੰਮ ਕਰਦੇ ਹਾਂ, ਦਾਰੂ ਫੱਕਾ ਉਹਦੀ ਬੇਅਦਬੀ ਕਰਦੇ ਹਾਂ, ਫਿਰ ਕਿਤੇ ਨਾ ਕਿਤੇ ਉਹ ਗੱਲਾਂ ਹੋ ਜਾਂਦੀਆਂ ਜੀ। ਠੀਕ ਹੈ ਜੀ।
ਪਹਿਲਾਂ ਤਾਂ ਮੈਂ ਪੀ ਬੀ ਬੱਤੀ Nawanshahr ਜਿੰਨੇ ਵੀ ਦਰਸ਼ਕ ਜੁੜੇ ਆ ਉਹਨਾਂ ਦਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ। ਮੈਂ ਖੁਦ ਇਸ ਚੈਨਲ ਨਾਲ ਬਹੁਤ ਟਾਈਮ ਤੋਂ ਜੁੜਿਆ ਹਾਂ, ਤੁਹਾਡੀਆਂ ਸਾਰੀਆਂ ਵੀਡੀਓ ਦੇਖਦਾ। ਤੁਸੀਂ ਯੂਕੇ ਵੀ ਗਏ ਸੀ, ਇੱਥੇ ਵੀ ਗਏ ਸੀਗੇ, ਸਾਰੇ ਪਾਸੇ ਆਪਣੇ ਖਬਰਾਂ ਦਿੰਦੇ ਆ। ਅੱਜ ਅਸੀਂ ਇੱਕ ਵੱਖਰਾ ਜਿਹੜੀ ਸੋਚ ਸੀਗੀ, ਇਹ ਮੇਰੀ ਸਿਸਟਰ ਆ, ਆਹ ਸਾਡੇ ਜੀਜਾ ਜੀ ਨੇ, ਇਹਨਾਂ ਦੀ ਜਿਹੜੀ ਸੋਚ ਸੀਗੀ, ਇਹਨਾਂ ਦੀ ਸੋਚ ਨੇ ਇੰਨਾ ਕੁ ਪ੍ਰਭਾਵਿਤ ਕੀਤਾ ਸਾਰਿਆਂ ਨੂੰ ਕਿ ਅੱਜ ਅਸੀਂ ਇੱਕ ਵੱਖਰਾ ਦਿਖਾਲਣ ਦੀ ਕੋਸ਼ਿਸ਼ ਕੀਤੀ ਆ ਵੀ ਹਾਂ, ਜਿੱਦਾਂ ਪਹਿਲਾਂ ਵੀ ਵਿਆਹ ਹੁੰਦੇ ਸੀ ਉੱਦਾਂ ਵੀ ਹੋ ਸਕਦੇ ਆ, ਕਿਉਂਕਿ ਆਪਾਂ ਇੰਨਾ ਕੁ ਜ਼ਿਆਦਾ ਵਿਆਹਾਂ ਨੂੰ ਬੜਾਵਾ ਦੇ ਚੁੱਕੇ ਹਾਂ।
ਜੀ
ਆਪਾਂ ਇਹ ਨਹੀਂ ਦੇਖਦੇ ਉਸ ਚੀਜ਼ ਦਾ ਖਰਚਾ, ਕਿਉਂ ਇੱਕ ਪਿਓ ਜਦੋਂ ਕਿਸੇ ਆਪਣੀ ਧੀ ਦਾ ਵਿਆਹ ਕਰਦਾ ਆ ਉਹਨੇ ਆਪਣੀ ਜਿੰਨੀ ਵੀ ਜਮ੍ਹਾਂ ਪੂੰਜੀ ਹੁੰਦੀ ਆ, ਉਹ ਸਾਰੀ ਲਾਉਣੀ ਹੁੰਦੀ ਆ।
ਜੀ ਪੂੰਜੀ ਹੁੰਦੀ ਹੈ,
ਪਰ ਆਪਾਂ ਇਸ ਚੀਜ਼ ਨੂੰ ਉਹ ਇੱਕ ਮਤਲਬ ਦਰਸ਼ਕਾਂ ਨੂੰ ਸਾਰੇ ਜਿੰਨੇ ਆਏ ਸੀ, ਢਾਡੀ ਵਾਰਾਂ ਚੱਲ ਰਹੀਆਂ ਸੀ, ਆਪਾਂ ਇਹ ਦੱਸ ਰਹੇ ਸੀ ਵੀ ਸਾਨੂੰ ਜਿੱਦਾਂ ਗੁਰੂ ਨੇ ਅਸੀਂ ਆਪਣੇ ਲਾਵਾਂ ਲੈਂਦੇ ਹਾਂ, ਫੇਰੇ ਲੈਂਦੇ ਹਾਂ, ਉਸ ਤੋਂ ਬਾਅਦ ਇੱਦਾਂ ਸਾਡੇ ਗੁਰੂਆਂ ਨੇ ਸਾਨੂੰ ਦੱਸਿਆ ਸੀਗਾ ਵੀ ਹਾਂ ਇੱਦਾਂ ਵਿਆਹ ਹੋ ਰਹੇ ਆ, ਪਰ ਆਪਾਂ ਉਸ ਚੀਜ਼ ਨੂੰ ਭੁੱਲ ਚੁੱਕੇ ਸੀ। ਅੱਜ ਅਸੀਂ ਉਸ ਚੀਜ਼ ਨੂੰ ਅੱਗੇ ਲੋਕਾਂ ਦੇ ਰੱਖਿਆ, ਸਾਡੇ ਜਿੰਨੇ ਵੀ ਫੈਮਿਲੀ ਮੈਂਬਰ ਆਏ ਆ ਉਹਨਾਂ ਦੇ ਅੱਗੇ ਰੱਖਿਆ। ਸਾਡੇ ਜੀਜਾ ਜੀ ਖੁਦ ਨਿਊਜ਼ੀਲੈਂਡ ਤੋਂ ਆਏ ਆ, ਪਰ ਉੱਥੇ ਦੇਖ ਲਓ ਬਹੁਤ ਜ਼ਿਆਦਾ ਐਡਵਾਂਸ ਆ, ਪਰ ਫੇਰ ਵੀ ਆਪਣੀ ਜਿਹੜੀ ਆਪਣੇ ਜੜ੍ਹਾਂ ਦੇ ਨਾਲ ਜੁੜੇ ਹੋਏ ਆ, ਆਪਣੀ ਸੋਚ ਆ ਜਿਹੜੀ ਇਹਨਾਂ ਨੇ ਉੱਥੇ ਰੱਖੀ ਆ ਵੀ ਹਾਂ ਨਹੀਂ ਨਹੀਂ
ਜੜ੍ਹਾਂ ਨਾਲ ਜੁੜੇ ਆ। ਹੁਣ ਤੁਹਾਡਾ ਵਿਆਹ ਹੋ ਗਿਆ ਕਿ ਨਹੀਂ? ਫਿਰ ਤੁਸੀਂ ਵੀ ਆਪਣੇ ਵਿਆਹ ਦੀ dhadhi jatha ਲਵਾਓਗੇ?
ਮੈਂ ਖੁਦ ਵੀ ਇੱਦਾਂ ਹੀ ਕਰੂੰਗਾ।
ਠੀਕ ਹੈ ਜੀ, ਇਹ ਗੱਲ ਸਭ ਤੋਂ ਵਧੀਆ ਹੈ, ਇਹ ਗੱਲ ਸਭ ਤੋਂ ਵਧੀਆ ਕਿ
ਜੇ ਮੈਂ ਆਪਣੀ ਭੈਣ ਦਾ ਵਿਆਹ ਇੱਦਾਂ ਕੀਤਾ ਤੇ ਮੈਂ ਖੁਦ ਵੀ ਗਾਂਹ ਨਹੀਂ ਚਾਹੁੰਦਾ ਵੀ ਹਾਂ ਜਿੱਥੇ ਮੈਂ ਵਿਆਹ ਕਰਾਵਾਂ ਉਹ ਵੀ ਕੁੜੀ ਵਾਲੇ ਇੱਦਾਂ ਮਤਲਬ ਨਜਾਇਜ਼ ਖਰਚਾ ਕਰਨ।
ਨਜਾਇਜ਼ ਖਰਚਾ ਨਾ ਕਰ। ਬਹੁਤ ਚੰਗੀ ਸੋਚ।
ਅਸੀਂ ਇਹੀ ਚਾਹੁੰਦੇ ਹਾਂ ਵੀ ਸਾਰੇ ਖਰਚਾ ਘੱਟ ਕਰਨ, ਇੱਦਾਂ ਦਾ ਵਿਆਹ ਹੋ ਸਕਦਾ ਆ।
ਲਓ ਜੀ, ਤੁਹਾਡੇ ਤੋਂ ਤੁਹਾਡੇ ਸਾਲਾ ਸਾਹਿਬ ਸਭ ਤੋਂ ਪਹਿਲਾਂ ਪ੍ਰਭਾਵਿਤ ਹੋ ਗਏ।
ਨਹੀਂ ਨਹੀਂ ਨਹੀਂ।
ਲਓ ਜੀ, ਅਸੀਂ ਜੀਂਦਾ ਜਾਗਦਾ ਸਬੂਤ ਦਿੱਤਾ ਸਾਡੇ ਪਹਿਲਵਾਨ ਭੀਮ ਸਿੰਘ ਜੀ ਨੇ। ਅੱਜ ਦਾ ਵਿਆਹ ਦੇਖ ਕੇ ਇਮੋਸ਼ਨਲ ਹੋ ਗਏ, ਸਿੱਖੀ ਅਸੂਲਾਂ ਨਾਲ ਜੁੜ ਗਏ। ਇਹ ਵੀ ਕਹਿੰਦੇ ਮੈਂ ਆਪਣੇ ਵਿਆਹ ਤੱਕ ਸਿੰਘ ਸੱਜ ਕੇ ਤੇ ਇੱਦਾਂ ਵਿਆਹ ਕਰਨਾ ਜੀ। ਤੇ ਸਾਨੂੰ ਬੜੀ ਖੁਸ਼ੀ ਹੋਈ, ਸਾਡੀ ਸੋਚ ਤੇ ਪਹਿਰਾ ਦਿੱਤਾ, ਸ਼ਾਇਦ ਹੋਰ ਵੀ ਨੌਜਵਾਨ ਵਧੂਗੇ।
ਬਹੁਤ ਚੰਗੀ,
ਤੇ ਅੱਗੇ ਅਸੀਂ ਮਿਲਾਉਂਦੇ ਹਾਂ, ਮਾਤਾ ਜੀ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਦੇ ਕਰਕੇ ਕਾਰਜ ਰਚਿਆ। ਬੀਬੀ ਸੁਰਿੰਦਰ ਕੌਰ ਕੀਵੀ ਦੇ ਬਾਦਸ਼ਾਹ, ਜਿਨ੍ਹਾਂ ਦਾ ਨਿਊਜ਼ੀਲੈਂਡ ਦੇ ਵਿੱਚ ਕੀਵੀ ਦੇ ਕਿੰਗ ਕਿਹਾ ਜਾਂਦਾ। ਸੋ ਇਹਨਾਂ ਦੀ ਮਿਹਰ ਸਦਕਾ ਇਹ ਮੁੰਡਾ ਨਿਊਜ਼ੀਲੈਂਡ ਵਾਲਾ ਹੋਇਆ ਤੇ ਇਹਨਾਂ ਦੀ ਮਿਹਰ ਸਦਕਾ ਅੱਜ ਇਹ ਰੰਗ ਲੱਗੇ ਆ ਜੀ। ਬੀਬੀ ਜੀ ਤੁਹਾਡਾ ਧੰਨਵਾਦ ਕਰਦੇ ਜੀ ਬਹੁਤ।
ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਵੀ ਧੰਨਵਾਦ ਜਿਹੜੇ ਤੁਸੀਂ ਸਾਡੇ ਸਾਡਾ ਦੇਖਣ ਆਏ ਆ ਵੀ ਤੁਸੀਂ ਕਲਚਰ ਆਪਣਾ ਵਧੀਆ ਚਲਾ ਰਹੇ ਆ। ਗੁਰਦੁਆਰਾ ਸਾਹਿਬ ਵਿੱਚ ਨਾ ਕੋਈ ਮੀਟ, ਨਾ ਕੋਈ ਸ਼ਰਾਬ, ਕੋਈ ਨਾ ਧਾਰਮਿਕ ਗੀਤ ਅਤੇ ਸਾਰਾ ਕੁਛ ਇਹ ਨਾ ਗਰੀਬ ਅਮੀਰ ਸਾਰੇ ਇੱਥੇ ਕਰ ਸਕਦੇ ਕਾਰਜ ਅਤੇ ਕਾਰਜ ਰਾਸ ਹੋ ਜਾਂਦੇ ਆ, ਹੈ ਨਾ।
ਆ ਬਸ, ਹਾਂ ਬਸ ਦੋ ਮਿੰਟ ਖੜ ਜਾ।
ਤੁਸੀਂ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੀ ਹੈਲਪ ਕਰਨ ਦੇ।
ਠੀਕ ਹੈ ਜੀ, ਬਹੁਤ ਬਹੁਤ ਸਾਰੀ ਟੀਮ ਦਾ ਧੰਨਵਾਦ ਜੀ। ਬਹੁਤ ਵਧੀਆ ਪ੍ਰੋਗਰਾਮ ਪ੍ਰੋਗਰਾਮ ਦੇਖਣ ਆਈਆਂ ਤੇ ਸਾਡੇ ਮੁੰਡੇ ਨੇ ਧਾਰਮਿਕ ਵਿਚਾਰ ਕਰ ਲਏ ਤੇ ਸਾਡੇ ਲਈ ਇਹ ਤੋਂ ਵੱਡੀ ਹੋਰ ਪਾਰਟੀ ਹੋ ਨਹੀਂ ਸਕਦੀ।
ਤੇ ਲਓ ਜੀ, ਭੀਮ ਜੀ ਪ੍ਰਭਾਵਿਤ ਹੋ ਗਏ, ਇਹ ਪ੍ਰਭਾਵਿਤ ਹੋ ਗਏ।
ਭਲਵਾਨ ਸਰਦਾਰ ਭਲਵਾਨ ਭੀਮ ਸਿੰਘ ਜੀ ਨੇ ਵਿਚਾਰ ਕਰ,
ਚਲੋ ਠੀਕ ਹੈ ਜੀ,
ਠੀਕ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਦਰਸ਼ਕਾਂ ਨੂੰ ਇਹੀ ਬੇਨਤੀ ਆ, ਆ ਸਾਡੇ ਭਾਜੀ ਜਿੰਨਾ ਕਿ ਨਹੀਂ ਸਾਡੇ ਨਵੇਂ ਸ਼ਹਿਰ ਨੂੰ ਆਪਣੇ ਸੋਸ਼ਲ ਮੀਡੀਆ ਤੇ ਅੱਗੇ ਲੈ ਕੇ ਗਏ ਆ, ਅਸੀਂ ਇਹੀ ਨਵੇਂ ਸ਼ਹਿਰ ਵਾਸੀਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਜੋ ਕਿ ਇਹਨਾਂ ਦੇ ਨਾਲ ਜੁੜੇ ਆ। ਮੈਂ ਬਾਕੀਆਂ ਨੂੰ ਵੀ ਇਹੀ ਅਪੀਲ ਕਰਦਾ ਹਾਂ ਵੀ ਜਿਹੜਾ ਇਹਨਾਂ ਦਾ YouTube channel, Facebook channel ਦੇਖਦੇ ਆ, ਉਹਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਦਬਾਉਣਾ ਨਹੀਂ ਭੁੱਲਣਾ।
ਜ਼ਰੂਰ ਦਵਾ ਜ਼ਰੂਰ। ਚਲੋ, ਬਹੁਤ ਸ਼ੁਕਰੀਆ ਭਾਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਭਾਜੀ।
ਓਕੇ ਜੀ, ਓਕੇ, ਧੰਨਵਾਦ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ। ਪੀਵੀ ਬੱਤੀ ਤੇ ਅਸੀਂ ਸੰਗਤਾਂ ਦੇ ਰੂਬਰੂ ਹੋ ਰਹੇ ਹਾਂ ਜੀ। ਅੱਜ ਦਾ ਇਹ ਆਨੰਦ ਵਿਆਹ ਕਾਰਜ ਛੇਵੇਂ ਪਾਤਸ਼ਾਹ ਦਾ ਪਾਵਨ ਸਥਾਨ ਹੈ ਜੀ ਗੁਰਦੁਆਰਾ ਪੰਜ ਤੀਰਥ ਲੜੋਆ, ਤੇ ਜਿੱਥੇ ਆਪਾਂ ਮੀਰੀ ਪੀਰੀ ਹਾਲ ਬਹੁਤ ਸੋਹਣਾ ਇਹਨਾਂ ਨੇ ਬਣਾਇਆ ਜੀ। ਸਾਡੇ ਸਤਿਕਾਰਯੋਗ ਵੀਰ ਨੇ ਭਾਈ ਸੁਲੱਖਣ ਸਿੰਘ ਜੀ ਹਕੀਮਪੁਰ ਤੋਂ, ਕਬੋਟਾ ਟਰੈਕਟਰ ਏਜੰਸੀ ਦੇ ਉਹ ਮਾਲਕ ਨੇ, ਬੜੇ ਲੰਬੇ ਸਮੇਂ ਤੋਂ ਬਹੁਤ ਅੱਛੇ ਕਾਰਜ ਕਰਦੇ ਆ ਰਹੇ ਨੇ ਇਸ ਫੀਲਡ ਦੇ ਵਿੱਚ। ਸੋ ਉਹਨਾਂ ਨੇ ਡਿਊਟੀ ਲਾਈ ਹੈ ਜੀ ਸਾਡੀ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ, ਕਿਉਂਕਿ ਸਮੇਂ ਦੇ ਨਾਲ ਚੱਲਦੀਆਂ ਲੀਹਾਂ ਦੇ ਉੱਤੇ ਚੱਲਣਾ ਤੇ ਬੜਾ ਸੌਖਾ ਹੁੰਦਾ ਜੀ, ਲੀਹਾਂ ਨੂੰ ਤੋੜ ਕੇ ਕੁਝ ਕੰਮ ਕਰਨਾ ਬੜਾ ਔਖਾ ਹੁੰਦਾ, ਕਿਉਂਕਿ ਅੱਜ ਸਮਾਜ ਸਾਡੇ ਸਮਾਜ ਦੇ ਵਿੱਚ ਵੱਡੇ ਵੱਡੇ ਪੈਲਸਾਂ ਦੇ ਵਿੱਚ ਲੋਕ ਜਿਹੜੇ ਨੇ ਵਿਆਹ ਤੋਂ ਖੁਸ਼ੀ ਲੈਣੀ ਹੁੰਦੀ ਹੈ ਜੀ, ਪਰ ਉਹ ਖੁਸ਼ੀ ਨਹੀਂ ਲੈ ਪਾਉਂਦੇ, ਉਹ ਚਿੰਤਾ ਦੇ ਵਿੱਚ ਬਦਲ ਜਾਂਦੇ ਨੇ ਜਿਹੜੇ ਸਾਡੇ ਚਾਅ ਹੁੰਦੇ ਨੇ। ਸੋ ਚੰਗੀ ਗੱਲ ਹੈ ਕਿ ਆਪਾਂ ਜਿਸ ਤਰ੍ਹਾਂ ਗੁਰੂ ਘਰ ਨੇ ਗੁਰਦੁਆਰਾ ਪੰਜ ਤੀਰਥ ਲੜੋਏ ਤੋਂ ਇਹ ਮੀਰੀ ਪੀਰੀ ਹਾਲ ਬਣਾਇਆ ਜੀ। ਜੇ ਆਪਾਂ ਵਿਆਹ ਵੈਸ਼ਨੋ ਕਰਨਾ ਹੈ, ਕੋਈ ਮੀਟ ਸ਼ਰਾਬ ਜਾਂ ਕੋਈ ਹੋਰ ਰੌਲਾ ਗੋਲਾ ਨਾ ਹੋਵੇ, ਤੇ ਬਹੁਤ ਵਧੀਆ ਇਹ ਹਾਲ ਹੈ ਜੀ। ਸੋ ਪਰਿਵਾਰ ਨੇ ਆਪਣਾ ਜਿਹੜਾ ਆਨੰਦ ਵਿਆਹ ਇਸ ਹਾਲ ਦੇ ਵਿੱਚ ਰੱਖਿਆ, ਬਹੁਤ ਘੱਟ ਖਰਚਿਆਂ ਦੇ ਉੱਤੇ ਇੱਥੇ ਕਾਰਜ ਹੋ ਜਾਂਦੇ ਨੇ। ਦੂਜੀ ਵੱਡੀ ਗੱਲ ਹੈ ਜੀ, ਜਦੋਂ ਗੁਰੂ ਨਾਨਕ ਦੇਵ ਪਾਤਸ਼ਾਹ ਕਹਿੰਦੇ ਨੇ ਕਿ ਸ਼ਰਮ ਧਰਮ ਦੋਇ ਛਾਪ ਖਲੋਏ, ਕੂੜ ਫਿਰੈ ਪ੍ਰਧਾਨ ਵੇ ਲਾਲੋ। ਸਮਾਜ ਦੇ ਵਿੱਚ ਕੂੜ ਉਦੋਂ ਵੀ ਪ੍ਰਧਾਨ ਸੀ, ਜੇ ਅੱਜ ਵੀ ਆਪਾਂ ਸ਼ਰਮ ਤੇ ਧਰਮ ਨੂੰ ਛਿੱਕੇ ਟੰਗ ਕੇ ਕੂੜ ਨੂੰ ਪ੍ਰਧਾਨਤਾ ਦੇਵਾਂਗੇ ਤੇ ਕੁਝ ਹੋਵੇਗਾ, ਪਰ ਜਦੋਂ ਆਪਾਂ ਗੁਰੂ ਘਰ ਦੇ ਵਿੱਚ ਆਵਾਂਗੇ ਫਿਰ ਇਸ ਤਰੀਕੇ ਦੇ ਨਾਲ ਹੀ ਜਿਹੜਾ ਹੈਗਾ ਜੀ ਕੋਈ ਰਾਗੀ ਢਾਡੀ ਕਥਾ ਕੀਰਤਨ ਹੁੰਦਾ ਹੈ, ਕੋਈ ਚੰਗੀਆਂ ਵਿਚਾਰਾਂ, ਕੋਈ ਗੁਰਮਤਿ ਦੀਆਂ ਗੱਲਾਂ ਉਹ ਜਿਹੜੀਆਂ ਹੋਣ ਤਾਂ ਸਾਡੇ ਸਮਾਜ ਦੇ ਵਿੱਚ ਇੱਕ ਬਹੁਤ ਚੰਗੀ ਨਵੀਂ ਪਿਰਤ ਹੈ ਜੀ, ਸਾਰਿਆਂ ਲਈ ਇੱਕ ਬਹੁਤ ਚੰਗਾ ਸੁਨੇਹਾ ਹੈ। ਸੋ ਗੁਰੂ ਮਹਾਰਾਜ ਕਿਰਪਾ ਕਰਨ, ਇਦਾਂ ਦੀ ਸੁਮੱਤ ਸਾਰਿਆਂ ਨੂੰ ਬਖਸ਼ਿਸ਼ ਕਰਨ ਜੀ।
ਮੇਰਾ ਖਿਆਲ ਸਟੇਜ ਤੋਂ ਜਿਹੜਾ ਸੁਨੇਹਾ ਉਹ ਪਹੁੰਚ ਵੀ ਰਿਹਾ ਜੀ, ਜਿਹੜੇ ਅੱਜ ਦੇ ਲਾੜਾ ਸਾਹਿਬ ਆ ਤੇ ਸਾਲਾ ਸਾਹਿਬ ਨੇ ਕਿਹਾ, ਕਹਿੰਦੇ ਕਿ ਮੈਂ ਆਪਣੇ ਵਿਆਹ ਤੇ ਵੀ ਢਾਡੀ ਜਥੇ ਨੂੰ ਬੁਲਾਉਂਗਾ।
ਜੀ, ਜੀ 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 ਜੀ।
ਕਿੰਨੀ ਕਮਾਣ ਵਾਲੀ ਗੱਲ ਹੈ ਕਿ ਜਿਹੜੇ ਨੌਜਵਾਨ ਇਸ ਪਾਸੇ ਆਏ।
ਦੇਖੋ ਜੀ, ਬਹੁਤ ਸਾਡੇ ਲਈ ਵੀ ਢਾਡੀਆਂ ਲਈ, ਉਹ ਚਾਹੇ ਕੋਈ ਵੀ ਹੋਵੇ, ਅਸੀਂ ਹੋਈਏ ਜੇ ਹੋਰ ਹੋਈਏ, ਬਹੁਤ ਵੱਡੀ ਮਾਣ ਵਾਲੀ ਗੱਲ ਹੈ ਜੀ। ਕਹਿਣ ਤੋਂ ਭਾਵ ਇੱਕ ਬੰਦਾ ਵੀ ਸੁਧਰ ਗਿਆ, ਇੱਕ ਵੀ ਸਿੱਖਿਆ ਲੈ ਕੇ ਉਸ ਪਾਸੇ ਨੂੰ ਤੁਰ ਗਿਆ, ਤੇ ਸਮਝ ਲਓ ਕੀਤਾ ਕਾਰਜ ਸਫਲਾ ਹੋ ਗਿਆ ਜੀ।
ਅੱਛਾ, ਮੈਂ ਇੱਕ ਚੀਜ਼ ਹੋਰ ਦੇਖ ਰਿਹਾ ਸੀਗਾ, ਜਿਹੜੇ ਲੋਕ ਬੈਠੇ ਤੁਹਾਨੂੰ ਸੁਣ ਰਹੇ ਸੀਗੇ, ਦੇਖ ਰਹੇ ਸੀ, ਬੀਬੀਆਂ ਦੀ ਅੱਖਾਂ ਵਿੱਚ ਇੱਕ ਖੁਸ਼ੀ ਦੇ ਹੰਝੂ ਵੀ ਸੀਗੇ ਔਰ ਰੂਹਾਨੀ ਰੂਹਾਨੀਅਤ ਨਾਲ ਜਿਹੜਾ ਬੰਦਾ ਜੁੜਦਾ ਹੈ ਔਰ ਡੀਜੇ ਤੇ ਅਸੀਂ ਦੇਖਦੇ ਕਿ ਸ਼ੋਰ ਬਹੁਤ ਹੁੰਦਾ ਪਰ ਰੱਬ ਨੂੰ ਲੋਕ ਭੁੱਲ ਜਾਂਦੇ ਆ।
ਜੀ ਜੀ, ਜੀ, ਜੀ ਜੀ, ਜੀ, ਬਿਲਕੁਲ ਜੀ, ਬਿਲਕੁਲ।
ਸਭ ਤੋਂ ਪਹਿਲਾਂ ਧੰਨਵਾਦ ਕਰਨ ਹੁੰਦਾ, ਲੇਕਿਨ ਇੱਥੇ ਥਰੂ ਆਊਟ ਦਾ ਜਿੰਨਾ ਪ੍ਰੋਗਰਾਮ ਚੱਲਿਆ ਇੱਕ ਧੰਨਵਾਦ ਦੀ ਗੱਲ ਚੱਲ ਰਹੀ ਸੀ ਕਿਵੇਂ ਦੇਖਦੇ ਹੋ?
ਜੀ, ਜੀ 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 ਜੀ। ਨਹੀਂ ਨਹੀਂ, ਸੱਚਮੁੱਚ ਬਹੁਤ ਸ਼ੁਕਰਾਨਾ ਗੁਰੂ ਮਹਾਰਾਜ ਦਾ ਵੀ ਤੇ ਸ਼ੁਕਰਾਨਾ ਸੰਗਤਾਂ ਦਾ ਵੀ, ਧੰਨਵਾਦ ਪਰਿਵਾਰ ਦਾ ਵੀ ਜਿਨ੍ਹਾਂ ਨੇ ਇਹ ਮਾਹੌਲ ਸਿਰਜਿਆ। ਤੇ ਦੂਜੀ ਵੱਡੀ ਗੱਲ ਹੈ ਜੀ, ਸੰਗਤਾਂ ਆਈਆਂ, ਉਹ ਹਾਲ ਦੇ ਵਿੱਚ ਬੈਠੀਆਂ, ਠੀਕ ਹੈ ਅਜੇ ਮਾਹੌਲ ਉਸ ਤਰੀਕੇ ਦਾ ਨਹੀਂ, ਆਪਾਂ ਗੱਲ ਕਰਦੇ ਹਾਂ ਕਿ ਥੱਲੇ ਚੌਕੜਾ ਮਾਰ ਕੇ ਬੈਠੋ, ਪਰ ਭਾਵੇਂ ਲੋਕ ਕੁਰਸੀਆਂ ਤੇ ਬੈਠੇ ਨੇ, ਪਰ ਸ਼ਬਦ ਜਿਹੜੇ ਨੇ, ਵਿਚਾਰ ਜਿਹੜੀ ਉਹ ਆਪਣਾ ਅਸਰ ਜ਼ਰੂਰ ਰੱਖਦੀ ਆ। ਤੇ ਇਸ ਕਰਕੇ ਫਿਰ ਲੋਕ ਜਿਹੜੇ ਨੇ ਉਹ ਮਹਿਸੂਸ ਕਰਦੇ ਨੇ ਜਦੋਂ ਸੁਣਦੇ ਨੇ ਵੀ ਅਸਲ ਦੇ ਵਿੱਚ ਸੁਣਨ ਵਾਲੀਆਂ ਆਹ ਗੱਲਾਂ ਨੇ, ਉਹ ਤਾਂ ਅਸੀਂ ਗਲਤ ਪਿਰਤ ਪਾ ਲਈ, ਤੇ ਅਸੀਂ ਵੀ ਮੱਸੇ ਰੰਗੜ ਨੂੰ ਉਹ ਜਿਹੜੀ ਆ ਸ਼ਾਬਾਸ਼ ਦਿੱਤੀ ਹੈ ਕਿ ਉਹਨਾਂ ਵੀ ਕੰਜਰੀਆਂ ਨਚਾਈਆਂ, ਉਹਨਾਂ ਵੀ ਸ਼ਰਾਬ ਤੇ ਕਬਾਬ ਦਾ ਦੌਰ ਚਲਾਇਆ।
ਜੀ
ਤੇ ਜੇ ਆਪਾਂ ਹੁਣ ਸ਼ਰੇਆਮ ਹੀ ਉਹ ਕਰਨ ਲੱਗ ਪਏ ਸ਼ਰਾਬ ਦਵਾ ਸ਼ਰਾਬ ਤੇ ਸ਼ਬਾਬ ਦਾ ਜਿਹੜਾ ਦੌਰ ਹੈ, ਕਬਾਬ ਜਿਹੜਾ ਚੱਲਦਾ ਜੀ, ਉਹ ਤੋਂ ਹਟ ਕੇ ਇਸ ਤਰੀਕੇ ਦੇ ਨਾਲ ਗੁਰੂ ਘਰ ਦੇ ਵਿੱਚ ਇਹ ਕਾਰਜ ਕਰਨੇ ਬਹੁਤ ਚੰਗੀ ਗੱਲ ਹੈ। ਗੁਰੂ ਮਹਾਰਾਜ ਇਦਾਂ ਦੀ ਸੁਮੱਤ ਸਾਰਿਆਂ ਨੂੰ ਬਖਸ਼ਿਸ਼ ਕਰਨ ਜੀ।
ਗੱਲ ਤਾਂ ਲੱਚਰਤਾ ਛੱਡ ਕੇ ਵਿਚਾਰ ਨਾਲ ਜੁੜਨ ਦੀ ਹੈ, ਤੇ ਜਿਹੜੇ ਹੋਰ ਜੁੜਨਾ ਚਾਹੁੰਦੇ, ਮੈਂ ਚਾਹੁੰਦਾ ਆਪਣੇ ਜਥੇ ਬਾਰੇ ਦੱਸ ਦਿਓ ਤੇ ਫੋਨ ਨੰਬਰ ਦੱਸ ਦਿਓ, ਉਹ ਵੀ ਤੁਹਾਡੇ ਨਾਲ ਸੰਪਰਕ ਕਰ ਲੈਣਗੇ।
ਜੀ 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 ਬਿਲਕੁਲ ਜੀ, ਬਿਲਕੁਲ ਜੀ ਜੀ ਜੀ। ਸੋ ਬਹੁਤ ਬਹੁਤ ਧੰਨਵਾਦ ਪੀਵੀ ਬੱਤੀ ਦਾ ਜੀ, ਜਿਨ੍ਹਾਂ ਨੇ ਸਾਨੂੰ ਸੰਗਤਾਂ ਦੇ ਰੂਬਰੂ ਕੀਤਾ। ਦਾਸ ਢਾਡੀ ਹਰਦੀਪ ਸਿੰਘ ਸਾਧੜਾ, ਇਸ ਪਾਸੇ ਸਰੰਗੀ ਵਾਦਕ ਤੇਜਵੀਰ ਸਿੰਘ ਹੀਰ, ਪਿੰਡ ਪੱਦੀ ਸੂਰਾ ਸਿੰਘ ਸੈਲਾ ਖੁਰਦ ਦੇ ਕੋਲ ਹੈ ਜੀ। ਇੱਧਰ ਢਾਡੀ ਜਰਨੈਲ ਸਿੰਘ ਸਾਧੜਾ ਛੋਟਾ ਵੀਰ, ਤੇ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਮੇਜਰ ਸਿੰਘ ਜੀ ਹੀਰਾ, ਗਿਆਨੀ ਦਇਆ ਸਿੰਘ ਜੀ ਦਿਲਬਰ ਦੇ ਸਮੇਂ ਤੋਂ ਜਿਨ੍ਹਾਂ ਦੀਆਂ ਬਣੀਆਂ ਹੋਈਆਂ ਕੈਸਟਾਂ ਰਿਕਾਰਡ ਨੇ, ਅੱਜ ਕੱਲ੍ਹ ਮੇਰੇ ਜਥੇ ਦੇ ਵਿੱਚ ਸਾਥ ਦੇ ਰਹੇ ਨੇ। ਸੋ ਦਾਸ ਦਾ dhadhi jatha ਸੰਗਤਾਂ ਦੀ ਸੇਵਾ ਲਈ ਹਾਜ਼ਰ ਹੈ ਜੀ। ਅਠਾਨਵੇਂ ਸੱਤ ਉਨੱਤੀ ਤਰਤਾਲੀ ਚਾਰ ਛਿਆਹਠ ਇਹ ਸਾਡੇ ਜਥੇ ਦਾ ਸੰਪਰਕ ਨੰਬਰ ਹੈ ਜੀ। ਤੁਸੀਂ ਜਦੋਂ ਵੀ ਯਾਦ ਕਰੋਗੇ ਜੀ ਤੇ ਅਸੀਂ ਜ਼ਰੂਰ ਸੇਵਾ ਦੇ ਵਿੱਚ ਹਾਜ਼ਰ ਹੋਵਾਂਗੇ। ਸੋ ਮੈਂ ਇੱਕ ਵਾਰੀ ਫਿਰ ਪੀਬੀ ਬੱਤੀ ਵੀਰ dinesh suri ਸਮੁੱਚੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਦਾਸ ਦੇ ਢਾਡੀ ਜਥੇ ਨੂੰ ਆਪਣੇ ਚੈਨਲ ਤੇ ਲੈ ਕੇ ਆਂਦਾ ਜੀ। ਸ਼ੁਕਰੀਆ ਜੀ, thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।